AAPSI SAANJH TV दिक्खने आह्ले सारे दर्शकें दा स्वागत ऐ। दर्शको, जि'यां तुसें पता कि उत्तर भारत दा बड़ा बड्डा मेला जेह्ड़ा झिड़ी मेला जेह्ड़ा, ओह्दियां त्यारियां जेह्ड़ियां पूरियां होई चुकी दियां न। मेरे पिच्छे तुस दिक्खी सकदे ओ कि दूई स्टेटें बिच्चा बी जेह्ड़े लोक इत्थै बाबा जी दा आशीर्वाद लैने लेई आंदे, जेह्ड़ा दस्सेआ जंदा कि काफी बड्डा मेला जेह्ड़ा लग्गेआ जंदा। ਸਾਡੇ कन्नै कुछ जुड़ी चुके दे जेह्ड़े बाह्रे राज्य च आए दे रौंह्दे न। अरे, केह्ड़ी जगह दा आए दे ओ तुस?
ਡੇਰਾ ਬਾਬਾ ਨਾਨਕ, ਪੰਜਾਬ, ਡਿਸਟ੍ਰਿਕਟ ਗੁਰਦਾਸਪੁਰ।
पैह्ली बारी आए जां पैह्लें बी आंदे ओ?
ਮੈਂ ਟੇਕ ਚੰਦ, ਸਾਬਕਾ ਸਰਪੰਚ, 40 ਸਾਲ ਤੋਂ ਇੱਥੇ ਗੱਡੀ ਲੈ ਕੇ, 100 ਸਵਾਰੀ ਸੰਗਤ ਲੈ ਕੇ ਮਹਾਰਾਣੀ ਦੀ ਕਿਰਪਾ ਵਾਸਤੇ, ਮਹਾਰਾਣੀ ਬਹੁਤ ਦੇ ਰਹੀ ਹੈ।
ਉਹਦੇ ਵਾਸਤੇ ਆ ਰਹੇ ਤੇ।
ਕਿੰਨੇ ਦਿਨ ਇੱਥੇ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਪਹਿਲੇ 4 ਦਿਨ ਦਾ ਪ੍ਰੋਗਰਾਮ ਸੀ, ਐਰਕਾਂ 5 ਦਿਨ ਦਾ ਪ੍ਰੋਗਰਾਮ।
ਵਿਵਸਥਾ ਜਿਹੜੀ ਪਾਣੀ, ਬਿਜਲੀ, ਪਾਣੀ ਸਭ ਠੀਕ ਠਾਕ ਹੈ?
ਠੀਕ ਠਾਕ ਹੀ ਚੱਲਦਾ ਜੀ।
ਭਈਆ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਵੀ ਪੰਜਾਬ ਤੋਂ ਇਹਨਾਂ ਦੇ ਨਾਲ ਹੀ ਆਏ ਹਾਂ ਜੀ। ਇਹ ਸੇਵਾ ਸਾਰੇ ਲੰਗਰ ਭੰਡਾਰੇ ਇਹਨਾਂ ਵਾਸਤੇ ਬਣਾ ਰਹੇ ਆ। ਹਰ ਸਾਲ ਸੇਵਾ ਕਰਦੇ, 15 ਸਾਲ ਤੋਂ ਮੈਂ ਇਹਨਾਂ ਦੇ ਨਾਲ ਜੁੜਿਆ ਹੋਇਆ। ਠੀਕ ਹੈ ਜੀ, ਬਹੁਤ ਮਹਾਰਾਣੀ ਦੀ ਕਿਰਪਾ ਵਾ, ਤੰਦਰੁਸਤੀ ਆ ਤੇ ਸਭ ਨੂੰ ਅਮਨ ਸ਼ਾਂਤੀ ਬਖਸ਼ੇ ਜੀ ਦੇਸ਼ ਤੇ। ਜਿਹੜੀ ਆਪਸ ਵਿੱਚ ਇਤਫਾਕ ਮਾੜਾ ਹੋਇਆ ਹੁੰਦਾ ਵਾ, ਜਿਹੜਾ ਹਿੰਦੂ ਮੁਸਲਮਾਨ ਕਹਿੰਦੇ ਆ, ਉਹ ਵੀ ਬਣਿਆ ਰਹਿਣਾ ਚਾਹੀਦਾ। ਮਾਤਾ ਰਾਣੀ ਸਭ ਤੇ ਮਿਹਰ ਕਰੇ ਜੀ।
ਤੇ ਤੁਸੀਂ ਕਿੰਨੇ ਦਿਨ ਰਹਿਣਾ ਇੱਥੇ?
ਅਸੀਂ ਵੀ ਇਹਨਾਂ ਨਾਲ 5 ਦਿਨ ਹੀ ਜੀ, 5 ਦਿਨ ਰਹਿਣਾ ਇੱਥੇ।
ਕਿੰਨੇ ਬੰਦੇ ਆਏ ਦੇ ਹੋ ਸਾਰੀ
ਅਸੀਂ ਟੀਮ ਜਿਹੜੀ ਹੈ ਕਿ 100 ਤੋਂ ਵੱਧ ਹੀ ਹੈ ਜੀ ਅੱਜ। ਹਾਂ, 100 ਪਲੱਸ ਚਾਰ।
ਤੇ ਪ੍ਰਸ਼ਾਸਨ ਦੀ ਤਰਫੋਂ ਜਿਹੜਾ ਸਾਫ
ਸਫਾਈ ਦਾ ਸਫਾਈ ਰੱਖ ਰਖਾਅ ਤੇ ਉਹੋ ਜਿਹਾ ਹੀ ਰਹਿੰਦਾ ਜੀ, ਇੰਨਾ ਵਧੀਆ ਨਹੀਂ ਇਹਨਾਂ ਦਾ।
ਪਾਣੀ ਦਾ ਵੀ
ਪਾਣੀ ਦੀ ਵਿਵਸਥਾ ਜਿਹੜੀ ਨਾ ਬਹੁਤ ਵਧੀਆ ਨਹੀਂ ਇਹਨਾਂ ਦੀ ਹੁੰਦੀ। ਲਾਸਟ ਟਾਈਮ ਮੈਂ ਆਇਆ ਸੀ ਤੇ ਪੰਡਾਲਾਂ ਥੱਲੇ ਪਾਣੀ ਆ ਗਿਆ ਸਾਰਾ, ਕੋਈ ਦੇਖ ਰੇਖ ਨਹੀਂ ਇੱਥੇ ਇੰਨੀ, ਮਤਲਬ ਠੀਕ ਹੈ, ਜੋ ਵੀ ਹੈ, ਉਹ ਜਿੱਦਾਂ ਹੋਣਾ ਚਾਹੀਦਾ ਨਾ। ਸਾਡੇ ਪੰਜਾਬ 'ਚ ਆ ਕੇ ਵੇਖੋ, ਜਦੋਂ ਮੇਲਾ ਲੱਗਦਾ ਸਾਡੇ ਸ਼ਹਿਰ 'ਚ ਕੀ ਵਿਵਸਥਾ ਹੁੰਦੀ ਹੈ। ਤੁਸੀਂ ਆਓ ਕਿਤੇ ਉੱਧਰ, ਤੁਹਾਨੂੰ ਵੇਖੋ ਵੀ ਪੰਜਾਬ 'ਚ ਤੇ ਆਪਣੇ ਜੰਮੂ ਦਾ ਕੀ ਫਰਕ ਹੈ, ਆਪੇ ਪਤਾ ਲੱਗਦਾ।
ਸਾਡੇ ਕन्नै
ਇੱਕ ਮਿੰਟ, ਮੈਂ ਜੇ ਸਰਕਾਰ ਨੂੰ ਇੱਕ ਬੇਨਤੀ ਕਰਨਾ ਭਈ ਮੰਦਿਰ ਦੇ ਉੱਤੇ ਇੰਨਾ ਚੜ੍ਹ ਚੜ੍ਹਾਵਾ ਹੁੰਦਾ, ਇੱਥੇ ਨਾ ਸਰਕਾਰ ਵੱਲੋਂ ਕੋਈ ਸਰਾਂ ਦਾ ਇੰਤਜ਼ਾਮ ਕੀਤਾ ਗਿਆ ਵਾ, ਨਾ ਸੰਗਤ ਦੇ ਰਹਿਣ ਵਾਸਤੇ। ਬਹੁਤ ਨਿਕੰਮੀ ਤੋਂ ਨਿਕੰਮੀ ਜਗ੍ਹਾ ਜਿਹੜੀ ਆ, ਉਹ ਸੰਗਤ ਨੂੰ ਦਿੱਤੀ ਜਾਂਦੀ ਆ। ਇਸ ਵਾਸਤੇ ਇੱਥੇ ਸਰਾਂ ਜ਼ਰੂਰ ਬਣਨੀ ਚਾਹੀਦੀ ਆ। ਮੰਦਿਰ ਕਮੇਟੀ ਨੂੰ ਵੀ ਜਾਂ ਮੰਦਿਰ ਦੇ ਮਹੰਤਾਂ ਨੂੰ ਵੀ ਇਹ ਬੇਨਤੀ ਕਰਦਾ ਭਈ ਤੁਸੀਂ ਖਾਣ ਵੱਲ ਨਾ ਧਿਆਨ ਰੱਖੋ ਤੇ ਇੱਥੇ ਕੋਈ ਨਾ ਕੋਈ ਸਰਾਂ ਜ਼ਰੂਰ ਬਣਾਓ। ਤੁਹਾਨੂੰ ਇੰਨੀ ਇੱਥੇ ਆਮਦਨ ਆ, ਇੰਨੀ ਸੰਗਤ ਤੁਹਾਡੀ ਪੈਸੇ ਜੋੜ ਤੁਹਾਨੂੰ ਦੇਣ ਡਈ ਆ, ਕਰੋੜਾਂ ਦੇ ਨਾਲ ਤੁਹਾਨੂੰ ਆਮਦਨ ਹੈਗੀ।
ਜੁੜੀ ਦੀ ਹੈ।
ਇਹ ਸਾਡੇ ਹਲਵਾਈ ਸਾਹਿਬ ਨੇ, ਮਿੱਠੂ ਜੀ ਦਾ ਨਾਮ ਆ। ਇਹ ਪੰਜ ਬੰਦੇ ਲੈ ਕੇ ਫ੍ਰੀ ਸੇਵਾ ਤੇ 5 ਕਿਲੋ ਬਰਫੀ ਤੇ 5 ਕਿਲੋ ਵੇਸਣ ਤੇ ਸੋਡੇ ਦਾ ਸਾਰਾ ਇੰਤਜ਼ਾਮ ਇਹਦਾ ਫ੍ਰੀ ਹੋ ਰਿਹਾ।
ਤੇ ਇੰਨੇ ਦਿਨ ਲੰਗਰ ਪਾਣੀ ਵੀ ਚੱਲੇਗਾ ਸਾਰਾ?
ਸਾਰਾ ਕੁਝ ਜੀ।
ਸਾਰੇ ਦਿਨ ਲੰਗਰ ਪਾਣੀ
ਆਮ ਜਨਤਾ ਵਾਸਤੇ ਵੀ ਚੱਲੇਗਾ ਜੀ। ਬਾਹਰ ਹੁਣੇ ਬਣਾ ਕੇ ਬਾਹਰ ਲਾਉਣ ਲੱਗੇ, ਜਿਹੜਾ ਮਰਜ਼ੀ ਛਕੇ।
ਹੁਣ ਅਸੀਂ ਬਾਹਰ ਲੱਗੇ ਹਾਂ ਲੰਗਰ ਲਾਉਣ।
ਜਿੰਨਾ ਮਰਜ਼ੀ ਕੋਈ ਛਕੇ।
ਅਸੀਂ ਆਪਣੇ ਕੋਲੋਂ ਕੁਛ ਨਹੀਂ ਕਰਦੇ, ਮਹਾਰਾਣੀ ਦੇ ਰਹੀ ਆ ਤੇ ਅਸੀਂ ਗਾਂਹ ਵਰਤਾ ਹੀ ਰਹੇ ਹਾਂ।
ਜਾਂ ਤਾਂ ਪ੍ਰਸ਼ਾਸਨ ਨੂੰ ਹੈ ਵੀ ਇੱਥੇ ਸਾਨੂੰ ਜਗ੍ਹਾ ਅਲਾਟ ਕਰ ਦੇ, ਪੈਸੇ ਲੈ ਕੇ ਦੇ ਦੇ, 5-5, 10-10 ਮਰਲੇ ਦੇ ਦੇਣ, ਆਪੋ ਆਪਣੀ ਬੰਦਾ ਬਣਾਣੇ, ਵਰਤਾਂਗੇ ਸਾਲ ਬਾਅਦ ਆ ਕੇ, ਸਾਰਾ ਸਾਲ ਉਹ ਵਰਤਣ।
ਚਲੋ ਤੁਸੀਂ ਆ ਗਏ ਹੋ, ਤੁਹਾਡੀ ਗਾੜੀ ਵੀ ਇੱਕ ਬੇਨਤੀ ਕਰਨਾ ਭਈ ਜੇ ਮੰਦਰ ਵੱਲੋਂ ਨਹੀਂ ਨਾ ਸਾਨੂੰ ਜਗ੍ਹਾ ਮਿਲਦੀ ਤੇ ਸਾਨੂੰ ਕਿਸੇ ਜ਼ਿਮੀਂਦਾਰ ਕੋਲੋਂ ਮੁੱਲ ਲੈ ਦਿਓ, ਤਾਂ ਕਿ ਅਸੀਂ ਉਹਨੂੰ ਕਵਰ ਕਰਕੇ ਤੇ ਬਾਰਿਸ਼ ਆ ਜੇ ਤੇ ਚਾਂਦਨੀ ਭਿੱਜ ਜਾਣ ਤੇ ਬਾਰਿਸ਼ ਨਾ ਹੋਵੇ।
ਬਾਰਿਸ਼ ਨਾ ਹੋਵੇ। ਜੇ ਮਿਲ ਸਕਦੀ ਤੇ ਜਗ੍ਹਾ ਲੈਣ ਨੂੰ ਵੀ ਹਰ ਪੰਡਾਲ ਵਾਲੇ ਤਿਆਰ ਨੇ।
ਕਰ ਸਕਦੇ ਹੋ।
ਕੋਆਪਰੇਸ਼ਨ ਕਰੋ ਵੀ ਸਾਨੂੰ ਦਵਾਓ ਜਗ੍ਹਾ।
ਇਹ ਜਿੰਨੇ ਵੀ ਸਾਰੇ ਲੱਗੇ ਦੇ ਪੰਡਾਲ ਕਿੰਨੇ ਹੋਣਗੇ ਤੁਹਾਡੇ ਆਈਡੀਆ ਨਾਲ ਕੋਈ?
ਇਹ ਪੰਜਾਬ ਪੰਜਾਬ ਦੇ ਕੋਈ 100 ਪਲੱਸ ਹੈ ਜੀ।
100 ਪਲੱਸ।
ਪੰਜਾਬ ਪੰਜਾਬ ਦੇ ਇਕੱਲੇ, ਬਾਕੀ ਹਿਮਾਚਲ ਚੋਂ ਵੀ ਆਏ, ਹੋਰ ਸਟੇਟਾਂ ਤੋਂ ਵੀ ਆਏ ਦੇ ਨੇ, ਯੂਪੀ ਤੋਂ ਆ, ਹਰ ਥਾਂ ਤੋਂ ਆਏ, ਐਮਪੀ ਤੋਂ ਵੀ ਆਏ ਦੇ ਨੇ, ਦਿੱਲੀਓਂ ਆਏ ਦੇ ਨੇ।
ਵੈਸੇ ਤੇ 1000-1200 ਪੰਡਾਲ ਹੋਣਾ, ਕਾਫੀ ਜ਼ਿਆਦਾ ਵਾ।
ਪੂਰਾ ਪੰਜਾਬ ਕੋਈ ਇਹ ਵੀ ਹੈ ਵੀ ਇਹਨਾਂ ਦੇ ਕੋਈ ਲੰਗਰ ਵਿਵਸਥਾ ਉਹੋ ਜਿਹੀ ਆ, ਪੰਜਾਬੀ ਆ ਕੇ ਸਾਰਾ ਲੰਗਰ ਦਾ ਪ੍ਰਬੰਧ ਕਰਦੇ ਆ, ਇਹ ਮੰਨੋ।
ਨਾ ਕੋਈ ਫਲੈਸ਼ ਦਾ ਕੋਈ ਇੰਤਜ਼ਾਮ ਆ, ਉਹ ਵੀ ਓਪਨ ਹੀ ਜਾਣਾ ਪੈਂਦਾ। ਜੇ ਲੇਡੀਜ਼ ਆ ਤੇ ਉਹਨੂੰ ਵੀ ਓਪਨ ਹੀ ਜਾਣਾ ਪੈਂਦਾ ਵਾ। ਲੇਡੀਜ਼ ਵਾਸਤੇ ਤੇ ਬਹੁਤ ਜ਼ਿਆਦਾ ਤੰਗੀ ਆ। ਜੈਂਟਸ ਤੇ ਬਾਹਰ ਚੱਲ ਜਾਣਗੇ ਪੈਲੀਆਂ 'ਚ ਤੇ ਲੇਡੀਜ਼ ਕਿੱਧਰ ਜਾਣਗੇ? ਇਸ ਕਰਕੇ ਕਿ ਪਖਾਨਿਆਂ ਦਾ ਬਹੁਤ ਜ਼ਿਆਦਾ ਤੰਗੀ ਹੈ।
ਤੇ ਟਾਇਲਟ ਦੀ ਵਿਵਸਥਾ ਨਹੀਂ ਕੀਤੀ?
ਨਹੀਂ ਕੀਤੀ, ਵੇਖੋ ਜਿੱਥੇ ਕਰਦੇ ਨੇ ਕੋਈ ਸਫਾਈ ਹੈ ਨਹੀਂ ਹੈ, ਸੌ ਗੰਦ ਆ ਇੰਨਾ ਨਾ, ਉੱਥੇ ਛੱਪੜ ਪਾਣੀ ਦੇ ਲੰਘ ਕੇ ਜਾਏਗਾ ਕੌਣ?
ਉੱਥੇ ਸਫਾਈ ਹੈ ਨਹੀਂ। ਸਫਾਈ ਤੇ ਇਹਨਾਂ ਕਰਾਉਣੀ ਹੈ ਨਾ, ਬੇਸ਼ੱਕ ਸਾਥੋਂ ਪੈਸੇ ਲੈ 10-20 ਰੁਪਈਏ।
ਪੈਸੇ ਲੈ, ਉੱਥੇ ਬੰਦੇ ਭਾਲਣ ਪ੍ਰੋਪਰ। 20 ਰੁਪਏ ਪਰ ਹੈਡ ਰੱਖ ਲੈਣ।
ਲੈ ਲਿਆ ਕਰਨਾ।
ਪਰਚੀ ਲੈਣ, ਉੱਥੇ ਬੰਦੇ ਸਾਫ ਸੁਥਰੇ ਰੱਖਣ।
ਪਰਚੀ ਲੈ ਲਿਆ ਕਰਨਾ।
ਵੇਖੋ ਵੀ
ਇੰਨੇ ਜਣਾਂ ਦੀ ਸਾਨੂੰ ਪਰਚੀ ਤੋਂ ਅਸੀਂ ਪਰਚੀ ਦੇ ਦਿਆ ਕਰਨੀ।
ਵੀ ਤੁਹਾਡਾ 100 ਬੰਦਾ ਜਾਣਾ, 2000 ਰੋਜ਼ ਤੇ ਤੁਹਾਡਾ ਹੀ ਦੇਣਾ, ਜੇ ਦੇ ਦਿਆਂਗੇ, ਤੁਹਾਨੂੰ ਕੀ ਹੋਇਆ? ਲੇਕਿਨ ਉੱਥੇ ਸਫਾਈ ਵਾਲੇ ਬੰਦੇ ਤੇ ਬੈਠਣ। ਜੇ ਫਿਰ ਬਣਾਏ ਬੜੀ ਬੜੀ ਦੂਰ ਹੈ, ਓਨੇ ਦਿਨ ਜਾਂਦੇ ਬੰਦਾ ਰਸਤੇ 'ਚ ਹੋ ਜੇ, ਜਿੰਨੀ ਦੂਰ ਦੂਰ ਹੈ।
ਰਾਤ ਜਾਣਾ ਪੈਂਦਾ, ਬਹੁਤ ਮੁਸ਼ਕਲ ਆ। ਇਸ ਕਰਕੇ ਕਿ ਟਾਇਲਟ ਕੀ ਜ਼ਿਆਦਾ ਤੰਗੀ
ਸਫਾਈ ਤੇ ਬਹੁਤ ਮੁਸ਼ਕਲ ਆ, ਏਡੇ ਏਡੇ ਜੜ੍ਹਾਂ ਜੇ ਲੱਕਾਂ 'ਚ ਵੱਜਣ ਦੀ, ਰਾਤ ਦੇ ਵੱਢ ਵੱਢ ਮਰ ਗਏ ਆ, ਏਡੇ ਏਡੇ ਜੜ੍ਹਾਂ ਨੇ, ਸਫਾਈ ਨਹੀਂ ਨਾ ਕਰਦੇ। ਸਫਾਈ ਦੀ।
ਸਾਥੀਓ, ਤੁਸੀਂ ਦਿਖੀ ਸਕਦੇ ਜਿਹੜੇ ਬਾਹਰੇ ਰਾਜੇ ਦੇ ਲੋਕ ਆਏ ਦੇ ਨੇ, ਉਹਦਾ ਸਾਫ਼ ਹੀ ਆਖਣਾ ਹੈ ਕਿ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਜਿਹੜੀ ਸਾਨੂੰ ਆਵਾ ਦੀ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਹੜੀ ਫਲੈਸ਼ ਬਾਥਰੂਮ ਦੀ ਵਿਵਸਥਾ ਉਹ ਵੀ ਬੜੀ ਘੱਟ ਕੀਤੀ ਗਈ ਹੈ, ਜਿਹਦੇ ਚਲਦੇ ਉਹਦੇ 'ਚ ਕਾਫੀ ਜ਼ਿਆਦਾ ਗੰਦਗੀ ਹੈ। ਤੁਸੀਂ ਦਿਖ ਸਕਦੇ ਹੋ ਮੇਰੇ ਪਿੱਛੇ ਦੀ ਜਿਹੜੀ ਤਸਵੀਰਾਂ, ਇਸ ਵੇਲੇ ਜਿਹੜਾ ਮੇਲਾ ਜਿਹੜਾ ਕੱਲ ਜਿਹੜਾ ਸਾਡੇ ਐਲਜੀ ਮਨੋਜ ਸਿਨਹਾ ਲੈਫਟੀਨੈਂਟ ਗਵਰਨਰ ਦੀ ਤਰਫਾ ਜਿਹੜਾ ਕੱਲ ਇਹਦਾ ਉਦਘਾਟਨ ਕੀਤਾ ਜਾਣਾ, ਉਹਦੇ ਲਈ ਪੂਰੀਆਂ ਤਿਆਰੀਆਂ ਜਿਹੜੀ ਕੀਤੀ ਜਾਣੀ। ਜਿਹੜੇ ਬਾਹਰੀ ਰਾਜੇ 'ਚ ਲੋਕ ਆਏ ਦੇ ਨੇ, ਤਾਂ ਉਹ ਦਿਖ ਸਕਦੇ ਅਸ, ਉਹਦਾ ਸਾਫ਼ ਹੀ ਆਖਣਾ ਕਿ ਅਸ ਹੁਣ 5-6 ਦਿਨ ਜਿਹੜਾ ਸਾਡਾ ਇਹ ਲੰਗਰ ਜਿਹੜਾ ਚੱਲਣਾ ਹੈ। ਦੱਸਿਆ ਜਾ ਰਿਹਾ ਕਿ 100 ਕੋਲਾ ਪਲੱਸ ਫੈਮਿਲੀ ਜਿਹੜੇ ਜਿਹੜੇ ਟੈਂਟ ਵਗੈਰਾ ਜਿਹੜੇ ਲਗਾਏ ਗਏ ਨੇ, ਵੱਖਰੀ ਵੱਖਰੀ ਟੀਮ ਜਿਹੜੀ ਹੈ, 100 ਕੋਲਾ ਜ਼ਿਆਦਾ ਲੋਕ ਤਾਂ ਖਾਲੀ ਪੰਜਾਬ 'ਚ ਗੈ ਆਏ ਦੇ ਨੇ। ਤੁਸੀਂ ਦਿਖ ਸਕਦੇ ਹੋ ਲੰਗਰ ਦੀ ਵੀ ਬੜੀ ਅੱਛੀ ਵਿਵਸਥਾ ਕੀਤੀ ਜਾ ਰਹੀ, ਕਿਉਂਕਿ ਅਸ ਆਪਣੇ ਚੈਨਲ ਦੇ ਰਾਹੀਂ ਤੁਸੀਂ ਝਿੜੀ ਮੇਲੇ ਦੀਆਂ ਲਾਈਵ ਤਸਵੀਰਾਂ। ਇਹ ਕੀ ਆਖਣਾ ਚਾਹੁੰਦੇ ਹੋ ਤੁਸੀਂ, ਕਿਸ ਤਰੀਕੇ ਦਾ ਪ੍ਰੋਗਰਾਮ ਜਿਹੜਾ ਇਸ ਕੀਤਾ ਗਿਆ?
ਇਹ ਕੰਮ ਬਹੁਤ ਵਧੀਆ ਕੀਤਾ ਜਾਂਦਾ, ਬਹੁਤ ਵਧੀਆ ਪ੍ਰਬੰਧ ਚੱਲਦਾ ਪਿਆ ਜੀ।
ਵਧੀਆ ਚੱਲਦਾ, ਸਾਰਿਆਂ ਵਾਸਤੇ ਵਧੀਆ ਸਗੋਂ, ਲੰਗਰ ਪਾਣੀ ਖੁੱਲ੍ਹਾ, ਜਿੱਦਾਂ ਮੈਂ ਲੰਗਰ ਛਕੋ, ਕੋਈ ਚੱਲਦਾ, ਵਧੀਆ ਪ੍ਰੋਗਰਾਮ ਚੱਲਦਾ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਪੰਜਾਬ ਤੋਂ ਆਇਆ, ਡੇਰਾ ਬਾਬਾ ਨਾਨਕ। ਮੈਂ ਸਾਥ ਹੀ ਹਾਂ ਜੀ। ਹਾਂਜੀ, ਹਾਂਜੀ।
ਕਿੱਦਣ ਦੇ ਆਏ ਦੇ ਹੋ?
ਅਸੀਂ ਰਾਤੀ ਆਏ ਸੀ ਜੀ। ਹਾਂਜੀ।
ਹੁਣ ਕਿੰਨੇ ਦਿਨ ਰਹਿਣਾ ਇੱਥੇ?
4 ਦਿਨ ਇੱਥੇ ਆ ਜੀ। ਇੱਥੋਂ ਸਿੱਧਾ ਵੈਸ਼ਨੋ ਦੇਵੀ ਜਾਣਾ ਹੈ, ਅਲੱਗ ਅਲੱਗ ਸਾਰੇ ਘੁੰਮ ਫਿਰ ਕੇ। ਹਾਂਜੀ, ਹਾਂਜੀ।
ਸਾਥੀਓ, ਤੁਸ ਦਿਖ ਸਕਦੇ ਹੋ ਕਾਫੀ ਜ਼ਿਆਦਾ ਦੂਰਾ ਦੂਰਾ ਲੋਕ ਜਿਹੜੇ ਸ਼ਰਧਾਲੂ ਜਿਹੜੇ ਬਾਬਾ ਜੀ ਦਾ ਇੱਥੇ ਆਸ਼ੀਰਵਾਦ ਲੈਣੇ ਲਈ ਆਉਂਦੇ ਨੇ। ਮਗਰ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਝਿੜੀ ਮੇਲੇ 'ਚ ਤੁੰਦੇ ਤੱਕ ਮੈਂ ਪਹੁੰਚਾਉਣੇ ਦੀ ਕੋਸ਼ਿਸ਼ ਕਰਾ ਦਾ। ਪਰ ਇਸ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉੰਦੇ ਕੋਲ ਇਹ ਖਬਰ ਪੁੱਜ ਸਕੇ। ਦਰਸ਼ਕੋ, ਲਾਈਵ ਤਸਵੀਰਾਂ ਜਿਹੜੀਆਂ AAPSI SAANJH TV ਚੈਨਲ ਦੇ ਮਾਧਿਅਮ ਕन्नै ਮੈਂ ਤੁसें ਝਿੜੀ ਮੇਲੇ ਦੀਆਂ ਤੁੰਦੇ ਤੱਕ ਪਹੁੰਚਾ ਦਾ। ਤੁਸ ਦਿਖ ਸਕਦੇ ਹੋ ਕਿ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਇੱਥੇ ਪੰਜਾਬ ਵਿੱਚੋਂ ਵੀ ਆਏ ਦੇ ਨੇ। ਉੰਦਾ ਐਡਮਿਨਿਸਟ੍ਰੇਸ਼ਨ ਲਈ ਖਾਸ ਕਰ ਜਿਹੜੇ ਮੇਲੇ ਦੇ ਪ੍ਰਬੰਧ ਜਿਹੜੇ ਕੀਤੇ ਗਏ, ਉੰਦਾ ਇਹੀ ਆਖਣਾ ਕਿ ਥੋੜਾ ਫਲੈਸ਼ ਬਾਥਰੂਮ ਦੀ ਵਿਵਸਥਾ ਜਿਹੜੀ ਬਹੁਤ ਹੀ ਜ਼ਿਆਦਾ ਘੱਟ ਹੈ, ਜਿਹਦੇ ਚਲਦੇ ਸਾਡੇ ਲੋਕਾਂ ਗੀ ਕਾਫੀ ਜ਼ਿਆਦਾ ਪਰੇਸ਼ਾਨੀ ਆ ਰਹੀ, ਕਿਉਂਕਿ ਤੁਸ ਦਿਖ ਸਕਦੇ ਹੋ ਕਿ ਅਜੇ ਵੀ ਜਿਹੜੀ ਪੰਜਾਬ ਵਿੱਚ ਜਿਹੜੀ ਯਾਤਰਾ ਲਗਾਤਾਰ ਇੱਥੇ ਆ ਰਹੀ ਹੈ, ਕਾਫੀ ਜ਼ਿਆਦਾ ਲੰਗਰ ਪਾਣੀ ਜਿਹੜੇ ਦਾ ਬੰਦੋਬਸਤ ਵੀ ਕੀਤਾ ਗਿਆ ਹੈ। ਪਰ ਲਾਈਵ ਤਸਵੀਰਾਂ AAPSI SAANJH TV ਚੈਨਲ ਦੇ ਮਾਧਿਅਮ ਕन्नै ਤੁੰਦੇ ਤੱਕ ਪਹੁੰਚਾਣੇ ਦੀ ਕੋਸ਼ਿਸ਼ ਕਰਾਂ, ਕਿਉਂਕਿ AAPSI SAANJH TV ਚੈਨਲ ਇੱਕ ਐਸਾ ਚੈਨਲ ਹੈ ਜਿਹੜੀ ਤੁਸੀਂ ਪਲ ਪਲ ਦੀ ਅਪਡੇਟ ਜਿਹੜੀ ਸਾਡੇ ਕੋਲ ਆਂਦੀ ਹੈ, ਅਸ ਤੁੰਦੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ। ਦਰਸ਼ਕੋ, ਤੁਸ ਦਿਖ ਸਕਦੇ ਹੋ ਲਾਈਵ ਤਸਵੀਰਾਂ। ਚਾਹ ਦਾ ਵੀ ਜਿਹੜਾ ਪ੍ਰਬੰਧ ਕੀਤਾ ਜਾਂਦਾ, ਕਿਉਂਕਿ ਪੰਜਾਬ ਦੀ ਤਰਫਾਂ ਜਿਹੜੀ ਕਾਫੀ ਸੰਗਤ ਜਿਹੜੀ ਹੈ ਇੱਥੇ ਆਵਾ ਦੀ ਹੈ ਤੇ ਇੰਦੇ ਜਿਹੜੇ ਬਾਬਾ ਜੀ ਦਾ, ਬਾਬਾ ਜੀਤੋ ਔਰ ਬੁਆ ਕੌੜੀ ਦਾ ਜਿਹੜਾ ਆਸ਼ੀਰਵਾਦ ਲੈਣ ਲਈ ਲੋਕ ਜਿਹੜੇ ਆਂਦੇ ਨੇ ਸ਼ਰਧਾਲੂ। ਵੀਡੀਓ ਗੀ ਸ਼ੇਅਰ ਜ਼ਰੂਰ ਕਰਦੇ ਜਾਇਓ ਦਰਸ਼ਕੋ। AAPSI SAANJH TV ਚੈਨਲ ਤੁसें ਗੀ ਜਿੰਨੇ ਦਿਨ ਇਹ ਝਿੜੀ ਦਾ ਮੇਲਾ ਤੁसें ਗੀ ਲਗਾਤਾਰ ਲਾਈਵ ਕਵਰੇਜ ਤੁੰਦੇ ਤੱਕ ਪਹੁੰਚਾ, ਕਿਉਂਕਿ ਦੱਸਿਆ ਜਾਂਦਾ ਕੱਲ 4 ਤਰੀਕ ਜਿਹੜਾ ਇਹਦਾ ਇਸ ਮੇਲੇ ਦਾ ਉਦਘਾਟਨ ਕੀਤਾ ਜਾਗ, ਜਿਹਦੇ 'ਚ ਕਾਫੀ ਜ਼ਿਆਦਾ ਲੋਕ ਜਿਹੜੇ ਨੇ, ਕਾਫੀ ਜ਼ਿਆਦਾ ਲੋਕ ਜਿਹੜੇ ਨੇ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਨੇ। ਮਗਰ ਤੁਸੀਂ ਜੰਦੇ ਜੰਦੇ ਇੱਕ ਵਾਰੀ ਫੇਰ ਮੈਂ ਤੁਸੀਂ ਦੱਸੀ ਓੜਾਂ ਕਿ ਬਹੁਤ ਹੀ ਜ਼ਿਆਦਾ ਸੰਗਤ ਜਿਹੜੀ, ਬਹੁਤ ਹੀ ਜ਼ਿਆਦਾ ਸੰਗਤ ਜਿਹੜੀ ਹੈ ਇੱਥੇ ਲੱਖਾਂ ਦੇ ਹਿਸਾਬ ਕन्नै ਜਿਹੜੀ ਸੰਗਤ ਹੈ ਬਾਬਾ ਜੀ ਦਾ ਆਸ਼ੀਰਵਾਦ ਲੈਣੇ ਲਈ ਆਂਦੀ ਹੈ। ਇਸ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜ਼ਰੂਰ ਕਰਦੇ ਜਾਇਓ ਦਰਸ਼ਕੋ। ਤੁਸ ਦਿਖ ਸਕਦੇ ਹੋ ਇਸ ਵੇਲੇ ਦੀਆਂ ਤਸਵੀਰਾਂ, ਤਸਵੀਰਾਂ ਦਰਸ਼ਕੋ ਤੁਸ ਦਿਖ ਸਕਦੇ ਹੋ, ਲਾਈਵ ਤਸਵੀਰਾਂ ਜਿਹੜੀਆਂ ਦੱਸਾਂ ਕਿ ਜਿਹੜੇ ਲੋਕ ਜਿਹੜੇ ਇੱਥੇ ਆਏ ਦੇ ਨੇ, ਲੰਗਰ ਦੇ ਵੀ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਪਲ ਪਲ ਦੀ ਅਪਡੇਟ ਜਿਹੜੀ AAPSI SAANJH TV ਚੈਨਲ ਤੁੰਦੇ ਤੱਕ ਪਹੁੰਚਾ, ਕਿਉਂਕਿ ਕਾਫੀ ਸ਼ਰਧਾਲੂ ਜਿਹੜੇ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਣੇ ਲਈ ਆਂਦੇ ਨੇ। ਝੂਲੇ ਵਗੈਰਾ ਵੀ ਜਿਹੜੇ ਲੱਗੀ ਚੁੱਕੇ ਦੇ ਨੇ, ਕਿਉਂਕਿ ਅਸ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਇਸ ਵੇਲੇ ਝਿੜੀ ਮੇਲੇ 'ਚ ਤੁੰਦੇ ਤੱਕ ਪਹੁੰਚਾ ਦੇ ਹਾਂ।